ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਇੱਥੇ ਦੁਕਾਨ ਤੇ ਖੜਾ ਸੀਗਾ ਤੇ ਮੇਰੇ ਦੋਸਤ ਦੀ ਦੁਕਾਨ ਸੀ, ਮੈਂ ਉੱਥੇ ਆਇਆ ਸੀਗਾ ਤੇ ਇੱਥੇ ਇੱਕ ਬਾਬਾ ਫਰੂਟ ਦੀ ਰੇਹੜੀ ਕੋਲੇ ਮੈਂ ਨਾਲ ਹੀ ਖੜਾ ਸੀ ਤੇ ਮੈਨੂੰ ਨਾਲ ਦੀ ਨਾਲ ਹੀ ਬਹੁਤ ਸਾਰੀਆਂ ਗੱਲਾਂ ਖੜਨ ਸਾਰ ਹੀ ਇਹਨਾਂ ਨੇ ਕੀਤੀਆਂ ਵੀ ਸਾਡੇ ਬੰਦਿਆਂ ਤੋਂ, ਆਪਾਂ ਕਹਿੰਦੇ ਨਾ ਪੰਜਾਬੀ ਕੰਮ ਨਹੀਂ ਕਰਦੇ, ਬਾਹਰ ਜਾ ਕੇ ਕਰਦੇ ਆ। ਆ ਬਾਬੇ ਤੋਂ ਸੁਣੋ ਦੁੱਖ ਵੀ ਪੰਜਾਬੀ ਕਿਉਂ ਨਹੀਂ ਕੰਮ ਕਰਦੇ। ਇਹ ਕਹਿੰਦੇ ਵੀ ਭਈਆਂ ਤੋਂ ਤਾਂ ਸਾਡੇ ਬੰਦੇ ਸੌਦਾ ਬਹੁਤ ਲੈਂਦੇ ਆ, ਪਰ ਸਾਡੇ ਤੋਂ ਉਦੋਂ ਅੱਧੇ ਰੇਟ 'ਚ ਵੀ ਨਹੀਂ ਲੈਂਦੇ। ਬਾਬਾ ਜੀ ਦੱਸੋ ਕੀ ਕੀ ਕਹਿੰਦੇ ਸੀ ਤੁਸੀਂ?
ਸੱਚ ਆ ਗੱਲ ਇਹ, ਕਹਿੰਦੇ ਘਰ ਦਾ ਜੋਗੀ ਜੋਗ ਨਾ ਬਾਹਰਲਾ ਜੋਗੀ ਸਿੱਧੇ, ਗੱਲ ਸੱਚ ਆ। ਪੰਜਾਬੀਆਂ ਨੂੰ ਪੰਜਾਬੀ ਤਾਂ ਨੇੜੇ ਨਹੀਂ ਦਿੰਦਾ, ਭਈਏ ਦੀ ਬੋਦੀ ਇਹਨਾਂ ਨੂੰ ਕਿਲੋਮੀਟਰ ਦੱਸ ਜਾਂਦੀ ਆ। ਸਾਡੇ ਲੋਕ ਇਹੋ ਜਿਹੇ ਆ, ਜਿਹੜਾ ਚੰਗਾ ਪਾਨ ਖਾ ਕੇ ਚੰਗੀ ਪਿਚਕਾਰੀ ਮਾਰਦਾ ਉਹਦੇ ਕੋਲੇ ਭੱਜ ਕੇ ਜਾਂਦੇ ਆ। ਪੰਜਾਬੀ ਚਾਹੇ ਅੱਧੇ ਮੁੱਲ ਸੌਦਾ ਵਿੱਚ ਨਹੀਂ ਲੈਣਗੇ। ਜੇ ਮੈਂ ਕੇਲਾ ਸੌ ਦਾ ਤਿੰਨ ਕਿਲੋ ਵੇਚਦਾ, ਮੇਥੋਂ ਨਹੀਂ ਲੈਣਾ, ਜਾ ਕੇ ਭਈਏ ਕੋਲੋਂ ਦੋ ਕਿਲੋ ਲੈ ਕੇ ਮੂੰਹ ਜਾ ਘੁਮਾ ਕੇ ਉਧਰ ਨੂੰ ਜਾਂਦੇ ਲੈ ਜਾਂਦੇ ਆ। ਕਹਿੰਦੇ ਜੇ ਸਿੱਖ ਨੂੰ ਸਿੱਖ ਨਾ ਮਾਰੇ, ਕੌਮ ਕਦੇ ਨਾ ਹਰੇ। ਆਪਣੀ ਕੌਮ ਨੂੰ ਕੋਈ ਹਰਾਉਣ ਵਾਲਾ ਨਹੀਂ, ਆਪਣੇ ਹੀ ਮਾਰਦੇ ਆ।
ਨਹੀਂ, ਕਾਰਨ ਕੀ ਆ ਵੀ ਆਹ ਲੋਕ ਤੁਹਾਡੇ ਤੋਂ ਸੌਦਾ ਨਹੀਂ ਲੈਂਦੇ ਤੇ ਉਹਨਾਂ ਤੋਂ ਲੈਂਦੇ ਆ?
ਇਹ ਜੀ ਪਤਾ ਨਹੀਂ ਕੀ ਗੱਲ ਆ ਵੀ ਜਿਹੜਾ ਡਾਕਟਰ ਘੱਟ ਪੈਸੇ ਲੈਂਦਾ ਹੈ ਨਾ, ਉਹਦੇ ਕੋਲੇ ਯਕੀਨ ਨਹੀਂ ਮੰਨਦੇ। ਜਿਹੜਾ ਦੁੱਗਣੇ ਰੇਟ ਲੈਂਦਾ ਵਾ, ਜਿਹੜਾ ਜਾਣੀ ਕਿ ਜਿਹੜਾ ਬੰਦਾ ਗਰੀਬ ਡਾਕਟਰ ਘੱਟ ਪੈਸੇ ਲੈਂਦਾ ਵੀ ਮੈਂ ਮੇਰਾ ਕੰਮ ਚੱਲੇ ਹਨਾ, ਹਾਂ ਵੀ ਉਹ ਘੱਟ ਪੈਸੇ ਲੈਂਦਾ, ਉਹਦੇ ਕੋਲੇ ਤਾਂ ਜਾ ਕੇ ਰਾਜੀ ਨਹੀਂ ਗੇ।
ਹਾਂ ਵੀ ਇਹਦੋਂ ਇਲਾਜ ਨਹੀਂ ਹੋਣੀ। ਹਾਂ, ਸੋ
ਜਿਹੜਾ ਪਾਣੀ ਵਾਲਾ ਟੀਕਾ ਲਾ ਕੇ ਭਲਾ ਪੰਜ ਸੌ ਲੈ ਲਵੇ, ਉਹਦੇ ਤੇ ਯਕੀਨ ਆ ਜਾਂਦਾ। ਇਹੀ ਹਾਲ ਆ, ਪੰਜਾਬੀ ਪਹਿਲਾਂ ਹੀ ਟੁੱਟਿਆ ਹੁੰਦਾ, ਉਹ ਕਹਿੰਦਾ ਚੱਲ ਮੇਰੀ ਆਈ ਚਲਾਈ ਚੱਲੀ ਜਾਵੇ, ਮੇਰਾ ਲੱਗੇ ਭਾਅ ਵੀ ਸੌਦਾ ਵਿਕ ਜੇ ਤਾਂ ਵੀ ਖੁਸ਼ ਆ, ਦੁੱਗਣੇ ਰੇਟ ਨਹੀਂ ਦੱਸਦਾ। ਤੇ ਪੰਜਾਬੀ ਅੱਧਾ ਮੁੱਲ ਵੀ ਦੱਸੇ, ਉਹਦੇ ਕੋਲੇ ਪੰਜਾਬੀ ਖੜਦਾ ਹੀ ਨਹੀਂ। ਪੰਜਾਬੀ ਪਤਾ ਨਹੀਂ ਕੀ ਆ, ਬੈਠ ਕੇ ਰੱਬ ਨਹੀਂ ਕਰਨੀ ਗੱਲ ਆ ਵੀ ਜੇ ਮੈਂ ਕਿੰਨੂ ਸੌ ਦਾ ਢਾਈ ਕਿਲੋ ਹੀ ਵੇਚਾਂ, ਚਾਲੀ ਰੁਪਏ ਕਿਲੋ ਮੇਥੋਂ ਨਹੀਂ ਲੈਣਗੇ। ਭਈਆ ਸੌ ਦਾ ਡੇਢ ਕਿਲੋ ਵੇਚ ਦੇਵੇ, ਉਹਦੇ ਕੋਲੋਂ ਭੱਜ ਕੇ ਲੈ ਜਾਂਦੇ ਆ। ਇਹ ਪਤਾ ਨਹੀਂ ਕੀ ਬਿਮਾਰੀ ਆ ਵੀ ਜਾਣੀ ਕਿ ਦੁੱਗਣੇ ਦੁੱਗਣੇ ਰੇਟ।
ਸੋ ਸੋ ਵੀਰੋ, ਤੁਹਾਨੂੰ ਇੱਕੋ ਬੇਨਤੀ ਕਰਨ ਲੱਗੇ ਆ ਵੀ ਜੇ ਆਪਣੇ ਬੰਦੇ ਕੰਮ ਕਰਦੇ ਆ ਨਾ ਪੰਜਾਬੀ ਵੀਰ, ਤੇ ਉਹਨਾਂ ਦਾ ਸਹਿਯੋਗ ਕਰਿਆ ਕਰੋ ਵੀ ਜਰੂਰ ਉਹਨਾਂ ਤੋਂ ਕੁਛ ਨਾ ਕੁਛ ਜਰੂਰ ਲਿਆ ਕਰੋ। ਧੰਨਵਾਦ ਤੁਹਾਡਾ। ਤੇ ਜੇ ਤੁਹਾਨੂੰ ਇਹ ਗੱਲ ਦੇ ਵਿੱਚ ਕੋਈ ਦਰਦ ਲੱਗਦਾ ਵਾ, ਸੱਚਾਈ ਲੱਗਦੀ ਆ, ਤਾਂ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਜਰੂਰ।
ਆਹ ਦੇਖੋ ਅਸੀਂ ਜੀ ਪੰਜਾਹ ਰੁਪਏ ਦਾ ਪੈਕਟ ਦਿੰਦੇ ਆ ਤੇ ਭਈਆ ਅੱਸੀ ਨੱਬੇ ਦਾ ਜੀ ਦੇ ਦੂ, ਲੋਕ ਉਹ ਤੋਂ ਲੈ ਜਾਂਦੇ ਆ। ਇੱਕ ਸਾਡੇ ਨਾਲ ਭਈਆ ਵਾ, ਉਹ ਕਹਿੰਦਾ ਮੈਨੂੰ ਅੱਸੀ ਰੁਪਏ ਤੋਂ ਘੱਟ ਨਹੀਂ ਦਿੰਦਾ, ਤੇ ਇਹ ਪੰਜਾਹ ਰੁਪਏ ਦਾ ਅਸੀਂ ਤਾਲੇ ਕਰਕੇ ਵੇਚੀਏ, ਪੰਜਾਹ ਰੁਪਏ ਦਾ ਪੈਕਟ ਨਹੀਂ ਵੇਚਦਾ, ਉਹ ਅੱਸੀ ਰੁਪਏ ਦਾ ਵੀ ਕਹਿੰਦਾ ਦੇ ਦਿੰਦਾ ਉਹ।
ਹਾਂ,
ਇਹਦੇ ਕਹਿਣ ਦੀ ਗੱਲ ਆ।
ਫਿਰ ਹੁਣ ਕਾਰਨ ਕੀ ਆ ਤੁਸੀਂ ਕਮੈਂਟਾਂ ਦੇ ਵਿੱਚ ਦੱਸੋ।
ਹਾਂਜੀ
ਨਾ ਤਾਂ ਇਹ ਬਾਬੇ ਨੂੰ ਵੀ ਕਾਰਨ ਦੱਸਣਾ ਆਇਆ ਤੇ ਨਾ ਮੈਨੂੰ ਪਤਾ ਵਾ ਵੀ ਕਾਰਨ ਕੀ ਆ ਵੀ ਪੰਜਾਬੀ ਪੰਜਾਬੀਆਂ ਤੋਂ ਸੌਦਾ ਕਿਉਂ ਨਹੀਂ ਲੈਂਦੇ, ਰੇਹੜੀ ਵਾਲਿਆਂ ਤੋਂ ਖਾਸ ਕਰਕੇ।
ਹਾਂ,
ਧੰਨਵਾਦ।
ਆਹ ਦੇਖੋ ਜੀ ਕਿੰਨੂ, ਉਹੀ ਕਿੰਨੂ ਆ, ਮਾਰਕੀਟ ਦੇ ਵਿੱਚ ਕੋਈ ਫਰਕ ਆ ਤਾਂ ਦੱਸੋ। ਆਹ ਦੇਖੋ ਕਿੱਡੇ ਕਿੱਡੇ ਕਿੰਨੂ ਆ।
ਹੂੰ
ਮੈਂ ਸੌ ਦੇ ਢਾਈ ਢਾਈ ਕਿਲੋ, ਤਿੰਨ ਕਿਲੋ ਵੀ ਪਾਉਣ ਨੂੰ ਤਿਆਰ ਆ, ਗਾਹਕ ਨੱਕ ਹੀ ਨਹੀਂ ਕਰਦਾ। ਤੇ ਉਹੀ ਚੀਜ਼ ਆ, ਭਈਆ ਚੰਗਾ ਪਾਨ ਖਾ ਕੇ ਚੰਗੀ ਪਿਚਕਾਰੀ ਮਾਰਦਾ, ਗਾਹਕ ਭੱਜ ਕੇ ਜਾਂਦਾ। ਖਣੀ ਤਾਂ ਪੰਜਾਬੀਆਂ ਨੂੰ ਪਾਨ ਦਾ ਨਸ਼ਾ ਹੋਣ ਲੱਗ ਗਿਆ, ਪਾਨ ਦੀ ਸਪਰੇਅ ਦਾ ਨਸ਼ਾ ਹੋਣ ਲੱਗ ਗਿਆ।
ਹਾਂ,
ਜਿਹੜਾ ਚੰਗਾ ਪਾਨ ਖਾ ਕੇ ਚੰਗੀ ਪਿਚਕਾਰੀ ਮਾਰਦਾ, ਜਾਂਦੇ ਹੀ ਉਹਦੇ ਕੋਲੇ ਆ।
ਠੀਕ ਹੈ।
ਇਹ ਬੁੱਧੀ ਭ੍ਰਿਸ਼ਟ ਹੋ ਗਈ ਪੰਜਾਬੀਆਂ ਦੀ।
ਸੋ ਤੁਸੀਂ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਕਾਰਨ ਕੀ ਆ।
ਹਾਂਜੀ
ਧੰਨਵਾਦ।
ਹਾਂਜੀ।